ਰੈਡੀ। ਕੁਝ ਸਮਾਂ ਪਹਿਲਾਂ ਅਸੀਂ ਭਗਵਾਨ ਸ਼੍ਰੀ ਬਦਰੀਨਾਥ ਜੀ ਦੇ ਧਾਮ ਦਰਸ਼ਨਾਂ ਲਈ ਗਏ। ਡੰਡੀ। ਇਸ ਮੰਦਰ ਦਾ ਨਿਰਮਾਣ ਬਹੁਤ ਸਾਰੀਆਂ ਸਾਵਧਾਨੀਆਂ ਨੂੰ ਮੁੱਖ ਰੱਖ ਕੇ ਕੀਤਾ ਹੋਇਆ ਹੈ। ਡੰਡੀ। ਮੰਦਰ ਵਿੱਚ ਮੱਥਾ ਟੇਕਣ ਹਿੱਤ ਬਹੁਤ ਸਾਰੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਹਨ। ਡੰਡੀ। ਇਹਨਾਂ ਪੌੜੀਆਂ ਦੇ ਦੋਵੇਂ ਕਿਨਾਰਿਆਂ ਉੱਤੇ ਮੰਗਤੇ ਬੈਠੇ ਰਹਿੰਦੇ ਹਨ। ਡੰਡੀ। ਮੰਦਰ ਵਿੱਚ ਦਰਸ਼ਨ ਕਰਨ ਵਾਲੇ ਸ਼ਰਧਾਲੂ ਆਪਣੀ ਸ਼ਰਧਾ ਅਨੁਸਾਰ ਉਹਨਾਂ ਨੂੰ ਪੈਸੇ, ਫਲ, ਖਾਣ ਪੀਣ ਦੀ ਸਮੱਗਰੀ ਆਦਿ ਦੇ ਦਿੰਦੇ। ਉਹ ਬੜੇ ਖੁਸ਼ ਹੁੰਦੇ ਅਤੇ ਸ਼ਰਧਾਲੂਆਂ ਨੂੰ ਮਨੋਕਾਮਨਾਵਾਂ ਪੂਰੀਆਂ ਹੋਣ ਦੀਆਂ ਅਸੀਸਾਂ ਦਿੰਦੇ। ਡੰਡੀ। ਮੈਂ ਵੀ ਪੌੜੀਆਂ ਚੜ੍ਹਿਆ ਹੋਵਾਂਗਾ ਤਾਂ ਇੱਕ ਮੰਗਤੇ ਵੱਲ ਤੱਕਿਆ। ਉਸ ਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ। ਡੰਡੀ। ਪੁੱਛਿਆ, ਕਿੱਥੋਂ? ਜੀ ਮੈਂ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਹਾਂ। ਮਾਤਾ ਪਿਤਾ ਚੜ੍ਹਾਈ ਕਰ ਗਏ। ਡੰਡੀ। ਤਿੰਨ ਭਰਾਵਾਂ ਵਿੱਚੋਂ ਮੈਂ ਸਭ ਤੋਂ ਛੋਟਾ ਸੀ। ਡੰਡੀ। ਮੇਰੇ ਭਰਾਵਾਂ ਭਰਜਾਈਆਂ ਨੇ ਮੇਰੀ ਪਰਵਾਹ ਨਹੀਂ ਕੀਤੀ, ਨਾ ਪੜ੍ਹਾਇਆ ਨਾ ਵਿਆਹਿਆ। ਫਾਲਤੂ ਸਮਝ ਕੇ ਮੈਨੂੰ ਘਰੋਂ ਕੱਢ ਦਿੱਤਾ। ਮੈਂ ਧੱਕੇ ਧੋੜੇ ਖਾਂਦਾ ਇੱਥੇ ਪਹੁੰਚ ਗਿਆ। ਸਮੇਂ ਨਾਲ ਮੇਰਾ ਇੱਕ ਭਾਈ ਰੱਬ ਨੂੰ ਪਿਆਰਾ ਹੋ ਗਿਆ ਅਤੇ ਦੂਜੇ ਨੂੰ ਇੱਕ ਅਵਾਰਾ ਪਸ਼ੂ ਨੇ ਐਸਾ ਮਾਰਿਆ ਕਿ ਉਹ ਅੱਜ ਤੱਕ ਮੰਜੇ ਉੱਤੇ ਹੈ। ਡੰਡੀ। ਜੀਵਨ ਦੇ ਦਿਨ ਪੂਰੇ ਕਰ ਰਿਹਾ। ਖ਼ਬਰਸਾਰ ਲੈਣ ਵਾਲੇ ਲੋਕਾਂ ਨੂੰ ਕਹਿੰਦਾ, ਜੇ ਮੇਰਾ ਛੋਟਾ ਵੀਰ ਹੁੰਦਾ, ਮੇਰੀ ਪੂਰੀ ਸਾਂਭ ਸੰਭਾਲ ਤਾਂ ਕਰਦਾ। ਉਸ ਨੂੰ ਵਿਦਾ ਕਰਕੇ ਮੈਂ ਬਹੁਤ ਬੜੀ ਭੁੱਲ ਕੀਤੀ, ਜਿਸ ਦੀ ਰੈਡੀ ਸਜ਼ਾ ਅੱਜ ਭੁਗਤ ਰਿਹਾ ਹਾਂ, ਨਾ ਮਰਿਆਂ ਵਿੱਚ ਨਾ ਜਿਉਂਦਿਆਂ ਵਿੱਚ। ਡੰਡੀ। ਮੈਂ ਸਾਰੀ ਗਾਥਾ ਬੜੇ ਧਿਆਨ ਨਾਲ ਸੁਣੀ। ਅੱਛਾ ਸੁਣ, ਤੂੰ ਮੇਰੇ ਨਾਲ ਚੱਲ, ਸਭ ਕੁਝ ਠੀਕ ਹੋ ਜਾਏਗਾ, ਤੈਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਡੰਡੀ। ਉਸ ਨੇ ਹੱਥ ਜੋੜ ਕੇ ਕਿਹਾ, ਧੰਨਵਾਦ।
ਬੜੇ ਭਾਈ ਸਾਹਿਬ, ਉਸ ਮਾਲਿਕ ਦਾ ਲੱਖ ਲੱਖ ਸ਼ੁਕਰ, ਮੈਂ ਇੱਥੇ ਹੀ ਠੀਕ ਹਾਂ। ਇਹ ਚੁੱਪ ਹੋ ਗਿਆ। ਪਤਾ ਨਹੀਂ ਕੀ ਸੋਚਦਾ ਹੋਵੇਗਾ। ਫਿਰ ਬੋਲਿਆ, "ਬੜੇ ਬਾਈ, ਗੁੱਸਾ ਨਾ ਕਰਨਾ, ਮੈਂ ਤਾਂ ਪੌੜੀਆਂ ਉੱਤੇ ਬੈਠਾ ਹਾਂ। ਪੰਜਾਬ ਦੇ ਮੇਰੇ ਸਤਿਕਾਰਯੋਗ ਭਾਈ ਅੰਨਦਾਤੇ ਸੜਕਾਂ ਉੱਤੇ ਧਰਨੇ, ਨਾਕੇ ਲਾਈ ਸਰਦੀ ਗਰਮੀ ਮੀਂਹ ਝੱਖੜ ਦੀ ਮਾਰ ਹੇਠ ਤੰਬੂਆਂ ਵਿੱਚ ਠੰਡਾ ਪਾਣੀ ਪੀ ਘੜੀਆਂ ਕੱਟ ਰਹੇ ਹਨ। ਆਪ ਵੀ ਖੱਜਲ, ਆਉਣ ਜਾਣ ਵਾਲੇ ਵੀ ਪਰੇਸ਼ਾਨ। ਮੈਂ ਇੱਥੇ ਸੁਆਮੀ ਦੇ ਦੁਆਰ ਚੰਗੇ ਪੁਰਸ਼ਾਂ ਦੇ ਦਰਸ਼ਨ ਕਰਦਾ ਹਾਂ। ਮੇਰੇ ਲਈ ਫ਼ਕੀਰੀ ਵੀ ਅਮੀਰੀ ਹੈ। ਮੈਨੂੰ ਹੁਣ ਕੋਈ ਲਾਲਸਾ ਨਹੀਂ ਡੰਡੀ। ਉਸ ਦੀ ਇਕੱਲੀ-ਇਕੱਲੀ ਗੱਲ ਮੇਰੇ ਦਿਲ ਵਿੱਚ ਉਤਰਦੀ ਜਾ ਰਹੀ ਸੀ ਡੰਡੀ। ਮੈਂ ਉਸ ਦੀਆਂ ਗੱਲਾਂ ਦੀਆਂ ਕੜੀਆਂ ਨੂੰ ਜੋੜਨ ਦਾ ਯਤਨ ਕਰਦਾ ਖ਼ੁਦ ਆਪਣੇ ਵਿਚਾਰਾਂ ਦੀ ਘੁੰਮਣਘੇਰੀ ਵਿੱਚ ਘਿਰ ਗਿਆ ਡੰਡੀ। ਲੱਗਿਆ ਜਿਵੇਂ ਸਾਹਮਣੇ ਹੀ ਪੁੱਤ ਬੈਠਾ ਹੋਵੇ ਡੰਡੀ। "ਹਾਏ ਦਾਦੂ, ਕਿਵੇਂ ਹੋ?" 12 ਸਾਲ ਦੀ ਪੋਤੀ ਨੂੰ ਦੇਖ ਕੇ ਜਗਪਾਲ ਸਿੰਘ ਖੁਸ਼ ਹੋ ਗਏ ਡੰਡੀ। ਫਿਰ ਮੁੰਡੇ ਨੂੰ ਬੋਲੇ, "ਪੁੱਤ, ਹੁਣ ਤੂੰ ਪਿੰਡ ਆ ਜਾ, ਅਸੀਂ ਇਕੱਲੇ ਰਹਿ ਗਏ ਹਾਂ ਹੁਣ ਡੰਡੀ। ਤਾਂ ਮੁੰਡਾ ਬੋਲਿਆ, "ਨਹੀਂ ਡੈਡ, ਅਜੇ ਬਹੁਤ ਸਾਰੇ ਕੰਮ।